ਪਿਆਰੇ ਬੱਚਿਓ, ਮੈਨੂੰ ਲੱਗਦਾ ਹੈ ਕਿ ਤੁਹਾਡਾ ਰਿਜ਼ਲਟ ਆ ਚੁੱਕਿਆ ਹੈ ਤੇ ਤੁਸੀਂ ਬਹੁਤ ਵਧੀਆ ਨੰਬਰ ਲੈ ਕੇ ਅਗਲੀਆਂ ਕਲਾਸਾਂ ਦੇ ਵਿੱਚ ਹੋ ਚੁੱਕੇ ਹੋ, ਤੇ ਮੈਂ ਆਸ ਕਰਦਾ ਕਿ ਜਿੰਨੇ ਪਰਸੈਂਟ ਮਾਰਕਸ ਤੁਸੀਂ ਜਿਹੜੇ ਸਬਜੈਕਟ ਦੇ ਵਿੱਚੋਂ ਵੀ ਲਏ ਨੇ, ਵਾਕਈ ਉਹਨਾਂ ਪਰਸੈਂਟ ਤੁਹਾਨੂੰ ਉਹ ਵਿਸ਼ਾ, ਉਹ ਸਬਜੈਕਟ ਸਮਝ ਆਉਂਦਾ ਹੈ, ਤੁਹਾਡੇ ਮਾਰਕਸ ਗਲਤ ਨਹੀਂ ਲੱਗੇ ਹੋਏ ਤੇ ਤੁਸੀਂ ਸੱਚਮੁੱਚ ਅਸਲ ਵਿੱਚ ਓਨੇ ਮਾਰਕਸ ਦੇ ਹੱਕਦਾਰ ਹੋ, ਤੁਸੀਂ ਵਾਕਈ ਓਨੇ ਨੰਬਰ ਕਮਾਏ ਹੋਏ ਨੇ। ਜੇ ਗੱਲ ਸਹੀ ਹੈ ਤਾਂ ਮੁਬਾਰਕਾਂ ਮੇਰੇ ਵੱਲੋਂ, ਵਾਕਈ ਤੁਸੀਂ ਆਪਣੇ ਕਰੀਅਰ ਦੇ ਪ੍ਰਤੀ ਸੀਰੀਅਸ ਹੋ ਤੇ ਤੁਸੀਂ ਆਪਣਾ ਪਹਿਲਾ ਜਿਹੜਾ ਸਟੈਪ ਹੈ ਉਹ ਪਾਰ ਕਰ ਚੁੱਕੇ ਹੋ। ਸਾਰੇ ਸੰਸਾਰ ਦੇ ਵਿੱਚ ਹੱਸਦੇ ਤੇ ਵਸਦੇ ਪੰਜਾਬੀਓ, ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਦਰਸ਼ਨਦੀਪ ਜਰਗੜੀ ਵੱਲੋਂ, Theka Punjab Desi Te Angrezi ਚੈਨਲ ਵੱਲੋਂ ਆਪ ਸਭ ਜੀ ਨੂੰ ਨਿੱਘੀ ਜੀ ਆਇਆਂ ਨੂੰ। ਅੱਜ ਜਿਹੜਾ ਟੌਪਿਕ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ, ਇਹ ਇਹ ਅੱਜ ਦੀ ਜਿਹੜੀ ਵੀਡੀਓ ਹੈ, ਜਿਹੜਾ ਅੱਜ ਦਾ ਇਹ ਟੌਪਿਕ ਹੈ, ਇਹ ਮੈਂ ਜਿੰਨੀਆਂ ਵੀ ਵੀਡੀਓਜ਼ ਬਣਾਉਂਗਾ ਉਹ ਸਾਰੀਆਂ ਵੀਡੀਓਜ਼ ਦਾ ਸਾਰ ਹੈ। ਸਾਰਾ ਮਟੀਰੀਅਲ ਅੱਜ ਵਾਲੀ ਵੀਡੀਓ ਦੇ ਵਿੱਚੋਂ ਹੀ ਨਿਕਲਣਾ। ਅੱਜ ਗੱਲ ਕਰਨੀ ਹੈ ਕਿ ਆਪਾਂ ਨੂੰ ਕਰੀਅਰ ਚੁਣਨ ਵੇਲੇ ਕਿਹੜੀਆਂ ਉਹ ਦਸ ਗੱਲਾਂ ਨੇ ਜਿਨ੍ਹਾਂ ਦਾ ਖਿਆਲ ਰੱਖਣਾ ਚਾਹੀਦਾ ਤਾਂ ਕਿ ਅਸੀਂ ਇਹ ਜਿਹੜਾ ਫੈਸਲਾ ਇਹ ਬਿਲਕੁਲ ਸਹੀ ਲੈ ਸਕੀਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਸਕੂਨ ਭਰੀ ਜ਼ਿੰਦਗੀ, ਮਾਨਸਿਕ ਸ਼ਾਂਤੀ ਤੇ ਖੁਸ਼ੀ ਨਾਲ, ਆਨੰਦ ਦੇ ਨਾਲ ਕਰਦੇ ਹੋਏ ਆਪਣਾ ਆਪਣੀ ਲਾਈਫ ਦੇ ਵਿੱਚ ਅੱਗੇ ਵਧ ਸਕੀਏ। ਕਿਉਂਕਿ ਕਰੀਅਰ ਦਾ ਜਿਹੜਾ ਡਿਸੀਜਨ ਹੈ ਇਹ ਲਾਈਫ ਦਾ ਸਭ ਤੋਂ ਵੱਡਾ ਫੈਸਲਾ ਹੈ। ਇੱਥੇ ਅਗਰ ਤੁਸੀਂ ਇੱਕ ਛੋਟਾ ਜਿਹਾ ਵੀ ਗਲਤ ਫੈਸਲਾ ਲੈ ਲਿਆ ਬੱਚਿਓ, ਤੁਸੀਂ ਗਲਤ ਕਰੀਅਰ ਦੇ ਵਿੱਚ ਚਲੇ ਗਏ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ, ਐਗਜ਼ਾਮਪਲ ਦਿੰਨਾ, ਮੰਨ ਲਓ ਤੁਹਾਡੇ ਮੈਥ ਦੇ ਵਿੱਚੋਂ ਨੰਬਰ ਆਏ ਨੇ ਪਚਾਨਵੇਂ, ਪਰ ਤੁਹਾਨੂੰ ਅੰਦਰ ਖਾਤੇ ਪਤਾ ਹੈ ਵੀ ਤੁਸੀਂ ਮੈਥ ਨੂੰ ਲਾਈਕ ਨਹੀਂ ਕਰਦੇ ਤੇ ਇਹ ਨੰਬਰ ਜਿਹੜੇ ਨੇ ਪੂਰੇ ਸਹੀ ਨਹੀਂ ਲੱਗੇ ਹੋਏ, ਤੇ ਇਹ ਨੰਬਰਾਂ ਦੇ ਬੇਸ ਦੇ ਉੱਤੇ ਤੁਸੀਂ ਆਪਣਾ ਕਰੀਅਰ ਚੁਣ ਲਿਆ, ਤਾਂ ਮੈਂ ਤੁਹਾਨੂੰ ਇਹ ਚੇਤਾਵਨੀ ਦਿੰਨਾ, ਵਾਰਨਿੰਗ ਦਿੰਨਾ, ਤੁਸੀਂ ਆਪਣੀ ਆਉਣ ਵਾਲੀ ਜ਼ਿੰਦਗੀ ਖਰਾਬ ਕਰ ਲਓਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਾਂ ਕਰਦੇ ਹਾਂ ਕਿ ਕਰੀਅਰ ਨੂੰ ਚੁਣਨ ਵੇਲੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਸਟੈਪ ਬਾਏ ਸਟੈਪ ਆਪਾਂ ਡਿਸਕਸ ਕਰਦੇ ਹਾਂ ਤਾਂ ਕਿ ਤੁਹਾਡਾ ਜਿਹੜਾ ਆਉਣ ਵਾਲੇ ਟਾਈਮ ਦਾ ਫੈਸਲਾ ਉਹ ਸਹੀ ਹੋ ਸਕੇ। ਅਗਰ ਤੁਸੀਂ ਅੱਠਵੀਂ ਕਲਾਸ ਚੋਂ, ਨੌਵੀਂ ਕਲਾਸ ਦੇ ਵਿੱਚੋਂ, ਦਸਵੀਂ ਕਲਾਸ ਦੇ ਵਿੱਚੋਂ, ਤਾਂ ਬਿਲਕੁਲ ਤੁਸੀਂ ਸਹੀ ਟਾਈਮ ਦੇ ਉੱਤੇ ਇਹ ਵੀਡੀਓ ਦੇਖ ਰਹੇ ਹੋ, ਪਰ ਘਬਰਾਉਣ ਦੀ ਲੋੜ ਨਹੀਂ। ਅਗਰ ਤੁਸੀਂ ਪਲੱਸ ਵਨ ਪਲੱਸ ਟੂ ਵੀ ਕਰ ਚੁੱਕੇ ਹੋ, ਫਿਰ ਵੀ ਬਹੁਤ ਕੁਝ ਇਹੋ ਜਿਹਾ ਹੈ ਜਿਹੜਾ ਤੁਹਾਨੂੰ ਸਿੱਖਣ ਨੂੰ ਮਿਲੂਗਾ, ਕਿਉਂਕਿ ਕਰੀਅਰ ਇੱਕ ਇਹੋ ਜਿਹੀ ਚੀਜ਼ ਹੈ, ਕਈ ਵਾਰ ਕਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਲੰਬਾ ਸਮਾਂ ਇੱਕ ਕੰਮ ਕਰਦੇ ਹੋਏ ਉਸ ਤੋਂ ਬਾਅਦ ਵਿੱਚ ਜਾ ਕੇ ਰਿਅਲਾਈਜ਼ ਕਰਦੇ ਨੇ ਕਿ ਅਸੀਂ ਅਸਲ ਵਿੱਚ ਇਹ ਕੰਮ ਨਹੀਂ ਸੀ ਕਰਨਾ, ਅਸਲ ਵਿੱਚ ਸਾਨੂੰ ਕੋਈ ਹੋਰ ਕੰਮ ਕਰਨ ਦੀ ਲੋੜ ਸੀ। ਜਿਵੇਂ ਕੋਈ ਫਿਲਮ ਸਟਾਰ ਹੈ, ਫਿਲਮ ਸਟਾਰ ਦਾ ਬੇਟਾ ਹੈ, ਉਹ ਲੰਬਾ ਸਮਾਂ ਐਕਟਿੰਗ ਕਰਦਾ ਰਿਹਾ, ਕਈ ਉਹਨੇ ਫਿਲਮਾਂ ਵੀ ਕਰ ਲਈਆਂ, ਪਰ ਉਹ ਬਹੁਤ ਵਾਰ-ਵਾਰ ਜਦੋਂ ਉਹਨੇ ਦੇਖਿਆ ਵੀ ਫਿਲਮਾਂ ਹਿੱਟ ਹੀ ਨਹੀਂ ਹੋ ਰਹੀਆਂ, ਫਿਰ ਉਹ ਬਿਜ਼ਨਸ ਵਾਲੇ ਪਾਸੇ ਨੂੰ ਗਿਆ ਤੇ ਉੱਥੇ ਜਾ ਕੇ ਕਾਮਯਾਬ ਹੋਇਆ। ਔੜ ਤੋਂ ਔੜ ਐਗਜ਼ਾਮਪਲਸ ਪਈਆਂ ਨੇ। ਬੱਚੇ ਦਾ ਜਨਮ ਡਾਕਟਰਾਂ ਦੇ ਪਰਿਵਾਰ 'ਚ ਹੋਇਆ ਪਰ ਐਕਟਰ ਬਣ ਗਿਆ। ਕੁੜੀ ਮੋਚੀ ਦੇ ਘਰੇ ਪੈਦਾ ਹੋਈ, ਏਅਰ ਹੋਸਟੈਸ ਬਣ ਗਈ। ਲੜਕਾ ਪਲੱਸ ਟੂ ਫੇਲ ਸੀਗਾ ਪਰ ਆਈਪੀਐਸ ਆਫੀਸਰ ਬਣ ਗਿਆ। ਰਿਕਸ਼ੇ ਵਾਲੇ ਦਾ ਬੱਚਾ ਸੀ, ਆਈਏਐਸ ਆਫੀਸਰ ਬਣ ਗਿਆ। ਕਹਿਣ ਦਾ ਮਤਲਬ ਹੈਗਾ ਸਹੀ ਕਰੀਅਰ ਤੱਕ ਪਹੁੰਚਣਾ ਸਹੀ ਕਰੀਅਰ ਬਾਰੇ ਫੈਸਲਾ ਲੈਣਾ ਇਹ ਇੱਕ ਬਹੁਤ ਹੀ ਜ਼ਿਆਦਾ ਸੈਂਸਿਟਿਵ ਚੀਜ਼ ਹੈ। ਜਿੰਨੀ ਜਲਦੀ ਇਹ ਫੈਸਲਾ ਲੈ ਲਿਆ ਜਾਵੇ, ਚੰਗੀ ਗੱਲ ਹੈ। ਸੋ ਅੱਜ ਦਾ ਜਿਹੜਾ ਟੌਪਿਕ ਆਪਾਂ ਡਿਟੇਲ ਦੇ ਵਿੱਚ ਸ਼ੁਰੂ ਕਰਦੇ ਹਾਂ। ਕਰੀਅਰ ਚੁਣਨ ਵਾਸਤੇ ਸਭ ਤੋਂ ਜਿਹੜੀਆਂ ਇਹ ਗੱਲਾਂ ਅੱਗੇ ਪਿੱਛੇ ਹੋ ਸਕਦੀਆਂ ਨੇ, ਪਰ ਤੁਸੀਂ ਕਾਪੀ ਪੈਨ ਨਾਲ ਇਹ ਸਾਰੀਆਂ ਨੋਟ ਡਾਊਨ ਕਰੀ ਚੱਲਿਓ, ਫਿਰ ਇਹ ਸਾਰੀਆਂ ਗੱਲਾਂ ਨੂੰ ਸਮਰੀ ਬਣਾ ਕੇ ਕਲੈਕਟਿਵਲੀ ਫੈਸਲਾ ਲਿਓ ਵੀ ਤੁਸੀਂ ਅਸਲ ਵਿੱਚ ਕਿਹੜੇ ਪਾਸੇ ਜਾਣਾ। ਕਰੀਅਰ ਲੱਭਣ ਵਾਸਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਨੋਟ ਕੀਤੀ ਜਾਂਦੀ ਹੈ, ਜਿਹੜੀ ਦੇਖੀ ਜਾਂਦੀ ਹੈ, ਉਹ ਹੁੰਦਾ ਹੈ ਇੰਟਰਸਟ, ਤੁਹਾਡੀ ਰੁਚੀ, ਤੁਹਾਡੀ ਦਿਲਚਸਪੀ। ਅਸਲ ਵਿੱਚ ਤੁਸੀਂ ਉਹ ਕਿਹੜਾ ਕੰਮ ਹੈ ਜਿਹਨੂੰ ਕਰਕੇ ਤੁਸੀਂ ਸੱਚਮੁੱਚ ਖੁਸ਼ ਹੁੰਦੇ ਹੋ, ਜਿਹਨੂੰ ਕਰਦੇ ਹੋਏ ਤੁਸੀਂ ਆਪਣੇ ਆਪ ਨੂੰ ਭੁੱਲ ਜਾਂਦੇ ਹੋ, ਤੁਹਾਨੂੰ ਵਕਤ ਦਾ ਹੀ ਨਹੀਂ ਪਤਾ ਲੱਗਦਾ, ਜਾਂ ਉਹ ਕੰਮ ਜਦੋਂ ਕੋਈ ਹੋਰ ਕਰਦਾ ਹੁੰਦਾ ਤਾਂ ਉਹਨੂੰ ਦੇਖ ਕੇ ਤੁਹਾਨੂੰ ਖੁਸ਼ੀ ਹੁੰਦੀ ਹੈ। ਉਸ ਚੀਜ਼ ਨੂੰ ਕਿਹਾ ਜਾਂਦਾ ਹੈ ਕਿ ਇਹ ਤੁਹਾਡਾ ਪੈਸ਼ਨ ਹੈ, ਇਹ ਤੁਹਾਡਾ ਇੰਟਰਸਟ ਹੈ, ਇਹ ਤੁਹਾਡੀ ਖੁਸ਼ੀ ਹੈ। ਜਿੰਨੀ ਜਲਦੀ ਤੁਹਾਨੂੰ ਇਹ ਗੱਲ ਪਤਾ ਲੱਗ ਗਈ ਵੀ ਕਿਹੜਾ ਸਬਜੈਕਟ ਹੈ, ਕਿਹੜਾ ਵਿਸ਼ਾ ਹੈ, ਕਿਹੜਾ ਕੰਮ ਇਹੋ ਜਿਹਾ ਹੈ ਜਿਹਨੂੰ ਕਰਦੇ ਹੋਏ ਮੈਨੂੰ ਸੱਚਮੁੱਚ ਖੁਸ਼ੀ ਮਿਲਦੀ ਹੈ, ਤਾਂ ਉਨੀ ਜਲਦੀ ਤੁਸੀਂ ਆਪਣਾ ਪਹਿਲਾ ਸਟੈਪ ਲੈ ਲਓਗੇ। ਇਹ ਕਦੇ ਵੀ ਫੈਸਲਾ ਕਿਸੇ ਹੋਰ ਦੇ ਪ੍ਰੈਸ਼ਰ ਹੇਠ ਆ ਕੇ ਨਹੀਂ ਲੈਣਾ ਹੈਗਾ। ਇਸ ਕੰਮ ਵਾਸਤੇ ਤੁਹਾਡੇ ਮਾਪੇ ਤੁਹਾਡੇ ਕੰਮ ਕਰਨਗੇ, ਤੁਹਾਡੀ ਹੈਲਪ ਕਰਨਗੇ, ਤੁਹਾਡੇ ਟੀਚਰਸ ਤੁਹਾਡੀ ਹੈਲਪ ਕਰਨਗੇ, ਹੋ ਸਕਦਾ ਤੁਹਾਡਾ ਕੋਈ ਬੈਸਟ ਫਰੈਂਡ ਵੀ ਤੁਹਾਨੂੰ ਗਾਈਡ ਕਰ ਦੇਵੇ। ਪਰ ਅਲਟੀਮੇਟਲੀ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਕਿਸੇ ਮੈਚ ਦੇ ਵਿੱਚ ਵੀ ਆਖਰੀ ਫੈਸਲਾ ਰੈਫਰੀ ਦਾ ਹੁੰਦਾ, ਤਾਂ ਆਖਰੀ ਫੈਸਲਾ ਤੁਹਾਡਾ ਹੋਊਗਾ। ਤੁਸੀਂ ਡਿਸਾਈਡ ਕਰਨਾ ਹੈ, ਕਿਉਂਕਿ ਅਲਟੀਮੇਟਲੀ ਇਹ ਇੱਕ ਉਹ ਚੀਜ਼ ਹੈ, ਉਹ ਕਰੀਅਰ ਹੈ ਜਿਹੜਾ ਸਾਰੀ ਉਮਰ ਤੁਹਾਡੇ ਦੇ ਨਾਲ ਰਹਿਣਾ ਹੈ। ਇੱਕ ਵਿੱਚ ਦੀ ਗੱਲ ਕਰ ਲਵਾਂ, ਜ਼ਿੰਦਗੀ ਦੇ ਵਿੱਚ ਦੋ ਤਿੰਨ ਫੈਸਲੇ ਬਹੁਤ ਜ਼ਿਆਦਾ ਦਿਮਾਗ ਨਾਲ, ਸਮਝ ਨਾਲ, ਲੌਜੀਕਲ ਤੇ ਇਮੋਸ਼ਨਲ ਮਾਈਂਡ ਨੂੰ ਮਿਕਸ ਕਰਕੇ ਫੇਰ ਲੈਣੇ ਪੈਂਦੇ ਨੇ, ਜਿਵੇਂ ਕਰੀਅਰ ਦਾ ਫੈਸਲਾ ਤੇ ਲਾਈਫ ਪਾਰਟਨਰ ਦਾ ਫੈਸਲਾ। ਹੁਣ ਇਹ ਲਾਈਫ ਪਾਰਟਨਰ ਦਾ ਫੈਸਲੇ ਦੀ ਗੱਲ ਸੁਣ ਕੇ ਨਾ ਹੁਣੇ-ਹੁਣੇ ਆਪਣੇ ਮਨ ਦੇ ਵਿੱਚ ਕੁਝ ਹੋਰ ਇੰਨਾ ਸੋਚਣ ਲੱਗ ਜਿਓ, ਜ਼ਿਆਦਾ ਸਮਾਈਲਾਂ ਦੇਣ ਦੀ ਲੋੜ ਨਹੀਂ। ਆਪਾਂ ਕਰੀਅਰ ਦੀ ਗੱਲ ਕਰ ਰਹੇ ਹਾਂ, ਆਪਾਂ ਵਾਪਸ ਉੱਥੇ ਹੀ ਆਉਂਦੇ ਹਾਂ। ਅਗਲਾ ਪੁਆਇੰਟ ਕੀ ਹੈ? ਜਦੋਂ ਤੁਸੀਂ ਕਰੀਅਰ ਬਾਰੇ ਫੈਸਲਾ ਲੈਣਾ ਹੈ, ਥੋੜਾ ਬਹੁਤਾ ਤੁਸੀਂ ਆਪਣੇ ਘਰ ਦੀ ਬੈਕਗ੍ਰਾਉਂਡ ਵੀ ਦੇਖੋ ਵੀ ਤੁਸੀਂ ਇਕਨੋਮਿਕਲੀ ਤੁਹਾਡੇ ਘਰ ਦੇ ਕਿੰਨਾ ਕੁ ਤੁਹਾਨੂੰ ਸਪੋਰਟ ਕਰ ਸਕਦੇ ਨੇ ਜਿਹੜਾ ਕਰੀਅਰ ਤੁਸੀਂ ਚੁਣਨਾ ਚਾਹੁੰਦੇ ਹੋ। ਅਗਰ ਇਹ ਚੀਜ਼ਾਂ ਮੈਚ ਕਰਦੀਆਂ ਨੇ ਤਾਂ ਵਾਕਈ ਤੁਹਾਨੂੰ ਉਹ ਕੈਰੀਅਰ ਚੁਣ ਲੈਣਾ ਚਾਹੀਦਾ। ਇਸ ਤੋਂ ਬਿਨਾਂ ਅਗਰ ਕੋਈ ਦਿੱਕਤ ਵੀ ਆ ਰਹੀ ਹੈ ਇਕਨੋਮਿਕਲੀ, ਤੁਸੀਂ ਆਪਣੇ ਤੁਹਾਨੂੰ ਪਰਿਵਾਰ ਵੱਲੋਂ ਕੋਈ ਸਪੋਰਟ ਨਹੀਂ ਮਿਲ ਸਕਦੀ, ਤਾਂ ਅੱਜ ਕੱਲ੍ਹ ਬੈਂਕਾਂ ਵੀ ਆਪਣੇ ਵੱਲੋਂ ਸਟੱਡੀ ਲੋਨ ਦਿੰਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਕਿ ਜਦੋਂ ਤੁਸੀਂ ਆਪਣਾ ਕਰੀਅਰ ਪੂਰਾ ਕਰ ਲਿਆ, ਆਪਣੀ ਜੌਬ ਵਾਸਤੇ ਤੁਸੀਂ ਤਿਆਰ ਹੋ ਗਏ, ਆਪਣੀ ਸਟੱਡੀ ਪੂਰੀ ਕਰ ਲਈ, ਆਪਣੇ ਕੋਰਸਸ ਪੂਰੇ ਕਰ ਲਏ ਤੇ ਤੁਸੀਂ ਜੌਬ ਤੇ ਲੱਗੇ, ਤਾਂ ਤੁਸੀਂ ਬਹੁਤ ਘੱਟ ਵਿਆਜ ਦੇ ਉੱਤੇ ਬੈਂਕ ਦੇ ਉਹ ਪੈਸੇ ਵਾਪਸ ਵੀ ਕਰ ਸਕਦੇ ਹੋ। ਇਹ ਇੱਕ ਬਹੁਤ ਹੀ ਵਧੀਆ ਆਪਣਾ ਕੰਮ ਕੀਤਾ ਗਿਆ ਬੈਂਕਾਂ ਦੇ ਦੁਆਰਾ। ਅਗਲੀ ਗੱਲ, ਇਹ ਫੈਸਲਾ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ, ਇਹ ਫੈਸਲਾ ਸਹੀ ਟਾਈਮ ਦੇ ਉੱਤੇ ਲੈਣ ਦਾ ਸਹੀ ਫੈਸਲਾ ਹੁੰਦਾ। ਕਿੰਨੀ ਵਧੀਆ ਗੱਲ ਕਰਤੀ ਮੈਂ।
ਵਾਹ,
ਇਹ ਫੈਸਲਾ, ਕਰੀਅਰ ਬਾਰੇ ਫੈਸਲਾ ਲੈਣਾ ਜਿਹੜਾ ਸਹੀ ਸਮੇਂ ਦੇ ਉੱਤੇ ਹੀ ਲਿਆ ਜਾਣਾ ਚਾਹੀਦਾ, ਤਾਂ ਕਿ ਤੁਹਾਡਾ ਸਮਾਂ, ਤੁਹਾਡੀ ਐਨਰਜੀ, ਤੁਹਾਡਾ ਪੈਸਾ, ਤੁਹਾਡੇ ਘਰਦਿਆਂ ਦਾ ਸਾਰਿਆਂ ਦਾ ਟਾਈਮ, ਇਹ ਸਾਰਾ ਵੇਸਟ ਨਾ ਹੋਵੇ। ਇਹਦੇ ਬਾਰੇ ਇੱਕ ਐਗਜ਼ਾਮਪਲ ਦਿੰਨਾ ਤੁਹਾਨੂੰ। ਹਰ ਇੱਕ ਕਰੀਅਰ ਬਾਰੇ ਤੁਸੀਂ ਥੋੜੀ ਥੋੜੀ ਨੌਲੇਜ ਲੈ ਲਓ, ਕਿਹੜੇ ਕਰੀਅਰ ਦੇ ਵਿੱਚ ਲੋਕ ਕੀ ਕਰਦੇ ਨੇ। ਤੇ ਵੱਡੀ ਗੱਲ ਕੀ ਹੈ, ਕਿਉਂਕਿ ਅਲਟੀਮੇਟਲੀ ਬੱਚੇ, ਜ਼ਿੰਦਗੀ ਦਾ ਸਭ ਤੋਂ ਬੜਾ ਏਮ ਇੱਕ ਹੈ, ਉਹ ਹੈਗਾ ਪੈਸਾ ਕਮਾਉਣਾ। ਜੇ ਤੁਸੀਂ ਪੈਸਾ ਕਮਾਓਗੇ ਤਾਂ ਤੁਸੀਂ ਆਪਣੀਆਂ ਲੋੜਾਂ, ਰੋਟੀ, ਕੱਪੜਾ, ਮਕਾਨ ਪੂਰੀਆਂ ਕਰੋਗੇ। ਜੇ ਤੁਸੀਂ ਖੂਬ ਸਾਰਾ ਪੈਸਾ ਕਮਾਓਗੇ ਤਾਂ ਜਿੰਨੀਆਂ ਵੀ ਤੁਹਾਡੇ ਮਨ ਦੇ ਵਿੱਚ ਇੱਛਾਵਾਂ ਨੇ, ਕੋਈ ਚੀਜ਼ ਲੈਣੀ ਹੈ, ਕੋਈ ਵੀ ਆਪਣਾ ਪਦਾਰਥਵਾਦੀ ਚੀਜ਼ਾਂ, ਤੁਸੀਂ ਆਪਣਾ ਤੁਹਾਡੇ ਸ਼ੌਕ ਨੇ ਵੀ ਤੁਸੀਂ ਘੁੰਮਣਾ ਫਿਰਨਾ ਹੈ, ਕੋਈ ਸਪੈਸ਼ਲ ਗੱਡੀ ਲੈਣੀ ਹੈ ਜਾਂ ਆਪਣੇ ਕੋਈ ਹੋਰ ਸ਼ੌਕ ਪੂਰੇ ਕਰਨੇ ਨੇ, ਇਹਦੇ ਵਾਸਤੇ ਖੂਬ ਸਾਰਾ ਪੈਸਾ ਕਮਾਉਣਾ ਪਊਗਾ। ਸੋ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਰੱਖੋ ਵੀ ਜਦੋਂ ਤੁਸੀਂ ਆਪਣਾ ਕਰੀਅਰ ਚੁਣਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਪ੍ਰੋਫੈਸ਼ਨ ਦੇ ਵਿੱਚ ਜ਼ਿਆਦਾ ਪੈਸਾ ਕਮਾਉਣ ਦੀ ਸੰਭਾਵਨਾ ਹੈਗੀ ਹੈ। ਇਹਦੇ ਵਾਸਤੇ ਤੁਸੀਂ ਇੱਕ ਹੋਮਵਰਕ ਵੀ ਕਰ ਸਕਦੇ ਹੋ। ਮੰਨ ਲਓ ਤੁਸੀਂ ਬਿਜ਼ਨਸ ਵਾਲੇ ਪਾਸੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਆਨਲਾਈਨ ਕੋਈ ਕੰਮ ਕਰਕੇ ਦੇਖੋ ਕਿ ਵਾਕਈ ਤੁਹਾਡੇ ਵਿੱਚ ਕੋਈ ਯੋਗਤਾ ਹੈ ਇਸ ਤਰ੍ਹਾਂ ਦੀ ਵੀ ਤੁਸੀਂ ਕਰ ਸਕੋ ਇਹ ਕੰਮ। ਇਸ ਤੋਂ ਬਿਨਾਂ ਤੁਹਾਨੂੰ ਕੰਪਿਊਟਰਸ ਵਧੀਆ ਲੱਗਦੇ ਨੇ, ਕੰਪਿਊਟਰਸ ਦੀਆਂ ਅਸਾਈਨਮੈਂਟਸ ਕਰਕੇ ਦੇਖੋ। ਜਾਣੀ ਕਿ ਤੁਸੀਂ ਫ੍ਰੀਲਾਂਸਿੰਗ, ਕੁਝ ਫ੍ਰੀ ਆਫ ਕਾਸਟ ਆਪਣਾ ਕੰਮ ਕਰਕੇ ਆਪਣੇ ਆਪ ਨੂੰ ਚੈੱਕ ਕਰਕੇ ਦੇਖੋ। ਹੁਣ ਇੱਕ ਸਭ ਤੋਂ ਵੱਡੀ ਚੀਜ਼, ਇੱਕ ਬੜੀ ਸੈਂਸਿਟਿਵ ਚੀਜ਼, ਮੈਂ ਬਾਰ-ਬਾਰ ਇਹ ਸ਼ਬਦ ਯੂਜ਼ ਕਰ ਰਿਹਾ ਅੱਜ ਵਾਲੀ ਵੀਡੀਓ ਦੇ ਵਿੱਚ, ਸੈਂਸਿਟਿਵ, ਤਾਂ ਵਾਕਈ ਇਸ ਚੀਜ਼ ਨੂੰ ਸੀਰੀਅਸਲੀ ਲਿਓ ਬੇਟਾ। ਇਹ ਵਾਕਈ ਹੀ ਬਹੁਤ ਜ਼ਿਆਦਾ ਮਤਲਬ ਵੱਡਾ ਫੈਸਲਾ ਤੁਹਾਡੀ ਲਾਈਫ ਦਾ। ਇੱਥੇ ਛੋਟੀ ਜਿਹੀ ਗੜਬੜ ਕੀਤੀ ਹੋਈ, ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਜਹਾਜ਼ ਹੈ, ਉਹਨੇ ਮਿਜ਼ਾਈਲ ਲਾਂਚ ਕਰਨੀ ਹੈ, ਕਿਸੇ ਜਗ੍ਹਾ ਦੇ ਉੱਤੇ ਅਟੈਕ ਕਰਨਾ ਹੈ, ਅਗਰ ਉਹ ਅਟੈਕ ਕਰਨ ਤੋਂ ਪਹਿਲਾਂ ਇੱਕ ਡਿਗਰੀ ਦਾ ਐਂਗਲ ਉੱਪਰ ਕਰ ਦਿੱਤੀ ਜਾਵੇ ਰਾਕੇਟ ਤੇ ਫੇਰ ਫਾਇਰ ਕੀਤਾ ਜਾਵੇ ਤਾਂ ਉਹ ਜਿਹੜੀ ਮਿਜ਼ਾਈਲ ਆ ਕਿਸੇ ਹੋਰ ਜਗ੍ਹਾ ਨੂੰ ਜਾ ਕੇ ਹਿੱਟ ਕਰੂਗੀ। ਸੇਮ ਅਗਰ ਤੁਸੀਂ ਇਸ ਸਟੇਜ ਦੇ ਵਿੱਚ ਥੋੜਾ ਜਿਹਾ ਫੈਸਲਾ ਗਲਤ ਲੈ ਗਏ, ਹੋ ਸਕਦਾ ਤੁਸੀਂ ਕਿਸੇ ਹੋਰ ਜਗ੍ਹਾ ਦੇ ਉੱਤੇ ਜਾ ਕੇ, ਕਿਸੇ ਹੋਰ ਗਲਤ ਕਰੀਅਰ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਲੱਭੋਗੇ ਵੀ ਅਸੀਂ ਇੱਥੇ ਕਿਵੇਂ ਪਹੁੰਚ ਗਏ। ਕਰੀਅਰ ਦੇ ਵਿੱਚ ਸਭ ਤੋਂ ਇੱਕ ਹੋਰ ਵੱਡਾ ਫੈਕਟਰ ਜਿਹੜਾ ਪ੍ਰਭਾਵਿਤ ਕਰਦਾ ਉਹ ਕੀ ਹੈ? ਤੁਹਾਡਾ ਸੁਭਾਅ। ਤੁਸੀਂ ਆਪਣੇ ਮਾਂ-ਬਾਪ ਨਾਲ ਬੈਠ ਕੇ ਗੱਲ ਕਰੋ, ਆਪਣੇ ਆਪ ਨਾਲ ਬੈਠ ਕੇ ਗੱਲ ਕਰੋ ਵੀ ਤੁਹਾਡਾ ਅਸਲ ਵਿੱਚ ਸੁਭਾਅ ਹੈਗਾ ਕਿਹੋ ਜਿਹਾ। ਜੇ ਤੁਸੀਂ ਹਾਰਡ ਵਰਕਰ ਹੋ, ਮਿਹਨਤੀ ਹੋ, ਤਾਂ ਤੁਹਾਨੂੰ ਵਾਕਈ ਹੀ ਕੋਈ ਕਰੀਅਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ, ਤੁਸੀਂ ਸਾਰੇ ਕਿਤੇ ਵਧੀਆ ਢੰਗ ਨਾਲ ਕੰਮ ਕਰ ਸਕੋਗੇ। ਤੁਸੀਂ ਇਮੋਸ਼ਨਲ ਹੋ, ਸੈਂਸਿਟਿਵ ਹੋ, ਤੁਸੀਂ ਪੁਲਿਸ ਲਾਈਨ ਦੇ ਵਿੱਚ ਨਹੀਂ ਜਾ ਪਾਓਗੇ ਕਿਉਂਕਿ ਉਹਨਾਂ ਦੀ ਲਾਈਫ, ਆਪਣਾ ਜਿਹੜੀ ਜੌਬ ਹੁੰਦੀ ਹੈ, ਬਹੁਤ ਜ਼ਿਆਦਾ ਟਫ ਹੁੰਦੀ ਹੈ। ਡੇਲੀ ਬੇਸਿਸ ਦੇ ਉੱਤੇ ਉਹਨਾਂ ਦਾ ਕ੍ਰਾਈਮ ਨਾਲ ਸਾਹਮਣਾ ਕਰਨਾ ਪੈਂਦਾ। ਤੁਸੀਂ ਸੁਭਾਅ ਦੇ ਪੱਖੋਂ ਇੰਟਰੋਵਰਟ ਹੋ, ਤੁਸੀਂ ਗੱਲਾਂ ਕਰਨ ਵੇਲੇ ਲੋਕਾਂ ਨਾਲ ਖੁੱਲ੍ਹਦੇ ਨਹੀਂ ਹੈਗੇ, ਤੁਹਾਨੂੰ ਆਪਣੇ ਆਪ ਦੇ ਵਿੱਚ ਰਹਿਣਾ ਵਧੀਆ ਲੱਗਦਾ ਹੈ। ਤੁਸੀਂ ਐਡਵੋਕੇਟ ਨਹੀਂ ਬਣ ਸਕਦੇ ਕਿਉਂਕਿ ਕਿਸੇ ਨੂੰ ਕੇਸ ਜਿਤਾਉਣਾ ਤਾਂ ਉੱਥੇ ਜਾ ਕੇ ਕਚਹਿਰੀਆਂ ਦੇ ਵਿੱਚ ਬੋਲਣਾ ਪੈਣਾ। ਉਹਦੀ ਬਜਾਏ ਤੁਸੀਂ ਜੇ ਡਾਕਟਰ ਬਣ ਜਾਓਗੇ ਤਾਂ ਤੁਹਾਡੀ ਇੰਟਰੋਵਰਟ ਨੇਚਰ ਹੈ ਜਿਹੜੀ, ਉਹ ਹੈਲਪ ਕਰ ਦੂਗੀ। ਤੁਹਾਡੀ ਨੇਚਰ ਐਕਸਟਰੋਵਰਟ ਹੈ, ਤੁਸੀਂ ਖੁੱਲ੍ਹ ਕੇ ਗੱਲਾਂ ਕਰਦੇ ਹੋ, ਆਪਣੇ ਆਪ ਨੂੰ ਐਕਸਪ੍ਰੈਸ ਕਰਦੇ ਹੋ, ਪਾਰਟੀਆਂ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਸਾਰਿਆਂ ਦੀ ਜਾਨ ਬਣ ਜਾਂਦੇ ਹੋ, ਤਾਂ ਤੁਸੀਂ ਐਕਟਰ ਬਣ ਸਕਦੇ ਹੋ, ਟੀਚਰ ਬਣ ਸਕਦੇ ਹੋ, ਮੇਰੇ ਵਾਂਗੂ ਯੂਟਿਊਬਰ ਬਣ ਸਕਦੇ ਹੋ। ਕਹਿਣ ਦਾ ਮਤਲਬ ਹੈਗਾ ਤੁਹਾਡੀ ਜਿਹੜੀ ਬੇਸਿਕ ਨੇਚਰ ਹੈ ਉਹ ਤੁਹਾਡੇ ਕਰੀਅਰ ਨੂੰ ਡਿਸਾਈਡ ਕਰਨ ਦੇ ਵਿੱਚ ਹੈਲਪ ਕਰੂਗੀ। ਜਿਵੇਂ ਹੈਲਥ ਹੈ। ਅਗਰ ਤੁਸੀਂ ਹੈਲਥ ਦੇ ਤੌਰ ਦੇ ਉੱਤੇ ਬਹੁਤ ਵਧੀਆ ਢੰਗ ਨਾਲ ਫਿੱਟ ਹੋ, ਤੁਹਾਡੀ ਬਾਡੀ ਆਮ ਬੱਚੇ ਨਾਲੋਂ ਜ਼ਿਆਦਾ ਐਕਟਿਵ ਹੈ, ਤਾਂ ਤੁਸੀਂ ਆਰਮੀ 'ਚ ਜਾ ਸਕਦੇ ਹੋ, ਪੁਲਿਸ ਲਾਈਨ ਦੇ ਵਿੱਚ ਜਾ ਸਕਦੇ ਹੋ। ਪਰ ਜੇ ਕੋਈ ਤੁਹਾਨੂੰ ਦਿੱਕਤ ਹੈ ਤਾਂ ਤੁਸੀਂ ਐਨਡੀਏ ਦਾ ਐਗਜ਼ਾਮ, ਸੀਡੀਐਸ ਦਾ ਐਗਜ਼ਾਮ, ਹੋਰ ਇਸ ਤਰ੍ਹਾਂ ਦੇ ਐਗਜ਼ਾਮ ਨਹੀਂ ਦੇ ਸਕਦੇ। ਉਹਦੇ ਬਜਾਏ ਜੇ ਤੁਸੀਂ ਨਾਰਮਲ ਸਿਟਿੰਗ ਜੌਬ ਕਰਨਾ ਚਾਹੁੰਦੇ ਹੋ, ਬੈਠ ਕੇ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਇਹ ਲੱਗਦਾ ਵੀ ਸਾਨੂੰ ਜਗ੍ਹਾ ਜਗ੍ਹਾ ਦੇ ਉੱਤੇ ਫਿਰਨਾ ਨਾ ਪਵੇ, ਤਾਂ ਤੁਹਾਨੂੰ ਬੈਂਕਿੰਗ ਵਾਲੀ ਲਾਈਨ ਜਾਂ ਕਲੈਰੀਕਲ ਜੌਬ, ਇਹਨਾਂ ਚੀਜ਼ਾਂ ਦੇ ਵਾਸਤੇ ਤੁਸੀਂ ਬਣੇ ਹੋਏ ਹੋ। ਬੇਸਿਕਲੀ ਇਹ ਪੰਜ ਸੱਤ ਕੰਮ ਚੱਲਦੇ ਨੇ ਦੁਨੀਆ ਦੇ ਵਿੱਚ ਵੀ ਤੁਸੀਂ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਹੋ। ਤੁਹਾਨੂੰ ਕਲੈਰੀਕਲ ਕੰਮ ਵਧੀਆ ਲੱਗਦੇ ਨੇ, ਤੁਹਾਨੂੰ ਕ੍ਰੀਏਟਿਵ ਕੰਮ ਵਧੀਆ ਲੱਗਦੇ ਨੇ, ਤੁਹਾਨੂੰ ਮੈਨੂਅਲ ਕੰਮ ਵਧੀਆ ਲੱਗਦੇ ਨੇ, ਤੁਹਾਨੂੰ ਕੋਈ ਸਮਝ ਵਾਲੇ ਕੰਮ ਵਧੀਆ ਲੱਗਦੇ ਨੇ, ਇਹ ਸਾਰੇ ਅਲੱਗ-ਅਲੱਗ। ਜਾਂ ਤੁਹਾਨੂੰ ਟੈਕਨੋਲੋਜੀ, ਟੈਕਨੀਕਲ ਕੰਮਾਂ ਦੇ ਵਿੱਚ ਤੁਹਾਨੂੰ ਵਧੀਆ ਲੱਗਦਾ ਹੈ ਕਿ ਤੁਹਾਨੂੰ ਮਕੈਨੀਕਲ ਕੰਮਾਂ ਦੇ ਵਿੱਚ ਜਾ ਕੇ ਖੁਸ਼ੀ ਮਿਲਦੀ ਹੈ। ਅਲਟੀਮੇਟਲੀ ਤੁਹਾਨੂੰ ਲੱਭਣਾ ਪੈਣਾ ਹੈ ਕਿ ਤੁਹਾਡੀ ਟਾਈਪ ਕਿਹੜੀ ਹੈ, ਜਿਸ ਟਾਈਪ ਦੇ ਤੁਸੀਂ ਹੈਗੇ ਹੋ, ਜਿਸ ਟਾਈਪ ਦੀ ਤੁਹਾਡੀ ਨੇਚਰ ਹੈ। ਜੇ ਤੁਸੀਂ ਬਿਲਕੁਲ ਉਸ ਤਰ੍ਹਾਂ ਦੇ ਕੰਮ ਦੇ ਵਿੱਚ ਜਾਓਗੇ, ਤੁਹਾਨੂੰ ਬਹੁਤ ਜ਼ਿਆਦਾ ਚੰਗਾ ਲੱਗੂਗਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਆਪਣੇ ਸੁਭਾਅ ਨੂੰ ਜਾਣੋ, ਆਪਣੇ ਆਪ ਨੂੰ ਪਹਿਚਾਣੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਆਪ ਦੀ ਆਪਣੀ ਪਹਿਚਾਣ ਕਰੋ ਵੀ ਅਸਲ ਵਿੱਚ ਅਸੀਂ ਕੀ ਹਾਂ, ਫਿਰ ਤੁਹਾਨੂੰ ਕਰੀਅਰ ਦਾ ਜਿਹੜਾ ਫੈਸਲਾ ਲੈਣਾ ਬਹੁਤ ਜ਼ਿਆਦਾ ਸੌਖਾ ਲੱਗੂਗਾ। ਮੰਨ ਲਓ ਤੁਹਾਨੂੰ ਪਤਾ ਲੱਗ ਗਿਆ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਨੂੰ ਪਤਾ ਲੱਗ ਗਿਆ ਵੀ ਉਸ ਜਗ੍ਹਾ ਦੇ ਉੱਤੇ ਜਾਣ ਵਾਸਤੇ ਕੋਈ ਐਗਜ਼ਾਮ ਦੇਣਾ ਪੈਂਦਾ, ਤਾਂ ਤੁਹਾਨੂੰ ਸਾਰੇ ਤਰ੍ਹਾਂ ਦੇ ਐਗਜ਼ਾਮਸ ਦੀ ਨੌਲੇਜ ਹੋਣੀ ਚਾਹੀਦੀ ਹੈ। ਐਗਜ਼ਾਮਪਲ ਲੈ ਕੇ ਚੱਲਦੇ ਹਾਂ, ਤੁਸੀਂ ਬੈਂਕਿੰਗ ਵਾਲੇ ਪਾਸੇ ਜਾਣਾ ਹੈ, ਤੁਹਾਨੂੰ ਬੈਂਕਿੰਗ ਐਗਜ਼ਾਮ ਦੀ ਡਿਟੇਲ ਦੇ ਵਿੱਚ ਨੌਲੇਜ ਹੋਣੀ ਚਾਹੀਦੀ ਹੈ ਵੀ ਉਹ ਐਗਜ਼ਾਮ ਕਦੋਂ ਦਿੱਤਾ ਜਾਂਦਾ ਹੈ, ਕਿ ਉਹਦੀਆਂ ਬੇਸਿਕ ਕੁਆਲੀਫਿਕੇਸ਼ਨਸ ਕੀ ਨੇ, ਉਹਦਾ ਪੇਪਰ ਕਿਹੋ ਜਿਹਾ ਹੈ, ਪੇਪਰ ਦਾ ਪੈਟਰਨ ਕਿਹੋ ਜਿਹਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ, ਪਿਛਲੇ ਦਸ ਸਾਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨਸ ਆਏ ਨੇ, ਤੇ ਉਹ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਕੋਰਸ ਹੁੰਦਾ ਹੈ ਉਹਦੇ ਇੰਸਟੀਟਿਊਸ਼ਨਸ ਕਿੱਥੇ ਨੇ, ਕੀ ਕੋਈ ਖਾਸ ਇਹੋ ਜਿਹਾ ਇੰਸਟੀਚਿਊਟ ਹੈ ਜਿੱਥੇ ਫੀਸਾਂ ਬਹੁਤ ਘੱਟ ਨੇ ਤੇ ਉੱਥੇ ਜਾ ਕੇ ਤੁਸੀਂ ਵਧੀਆ ਢੰਗ ਨਾਲ ਕੋਰਸ ਕਰ ਸਕਦੇ ਹੋ। ਅਗਰ ਆਪਾਂ ਇਹ ਸਾਰੀ ਨੌਲੇਜ ਕਿਸੇ ਵੀ ਫੀਲਡ ਦੇ ਵਿੱਚ ਜਾਣ ਤੋਂ ਪਹਿਲਾਂ ਲੈ ਲਾਂਗੇ ਤਾਂ ਸਾਨੂੰ ਬਹੁਤ ਚੰਗਾ ਲੱਗੂਗਾ। ਹੁਣ ਕੁਝ ਬੱਚੇ ਨੇ ਨੀਟ ਦੀ ਤਿਆਰੀ ਕਰਦੇ ਨੇ, ਉਹਨਾਂ ਦਾ ਏਮ ਹੁੰਦਾ ਵੀ ਅਸੀਂ ਡਾਕਟਰ ਬਣੀਏ। ਡਾਕਟਰ ਬਣਨ ਦੇ ਹਜ਼ਾਰਾਂ ਢੰਗ ਨੇ। ਜਿਵੇਂ ਤੁਸੀਂ ਨੀਟ ਦੇ ਟੈਸਟ ਨੂੰ ਕਲੀਅਰ ਕੀਤਾ, ਤੁਹਾਡਾ ਬਹੁਤ ਵਧੀਆ ਰੈਂਕ ਆ ਗਿਆ, ਤੁਹਾਨੂੰ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਗਈ। ਇਹੋ ਜਿਹੀਆਂ ਵੀ ਥਾਵਾਂ ਨੇ ਜਿੱਥੇ ਸਾਰੇ ਸਾਲ ਦੀ ਫੀਸ ਹਜ਼ਾਰ ਰੁਪਈਆ ਹੈ। ਇਹੋ ਜਿਹੇ ਵੀ ਕਾਲਜ ਨੇ ਜਿੱਥੇ ਸਾਰੇ ਸਾਲ ਦੀ ਫੀਸ ਵੀਹ ਪੱਚੀ ਹਜ਼ਾਰ ਹੈ, ਡੇਢ ਦੋ ਲੱਖ ਰੁਪਈਆ ਫੀਸ ਹੈ ਇੱਕ ਸਾਲ ਦੀ। ਕਈ ਇਹੋ ਜਿਹੇ ਵੀ ਕਾਲਜ ਨੇ ਜਿੱਥੇ ਪੰਜ ਦਸ ਲੱਖ ਰੁਪਈਆ ਵੀ ਫੀਸ ਹੈ। ਐਮਬੀਬੀਐਸ ਸੇਮ ਹੈ। ਸੋ ਅਗਰ ਤੁਸੀਂ ਥੋੜਾ ਜਿਹਾ ਸਮਾਰਟ ਵਰਕ ਕਰੋ, ਥੋੜਾ ਜਿਹਾ ਹਾਰਡ ਵਰਕ ਕਰੋ, ਥੋੜਾ ਜਿਹਾ ਹਾਰਟ ਵਰਕ ਕਰੋ, ਤਾਂ ਤੁਸੀਂ ਆਪਣੇ ਘਰਦਿਆਂ ਦੇ ਤੇ ਆਪਣੇ ਖੂਬ ਸਾਰੇ ਪੈਸੇ ਬਚਾ ਸਕਦੇ ਹੋ ਤੇ ਸਹੀ ਟਾਈਮ ਦੇ ਉੱਤੇ ਸਹੀ ਕਾਲਜ ਦੇ ਵਿੱਚ ਜਾ ਕੇ ਆਪਣਾ ਮਨ ਇੱਛਤ ਕਰੀਅਰ ਹੈ ਜਿਹੜਾ ਉਹ ਸਟਾਰਟ ਕਰ ਸਕਦੇ ਹੋ।
ਮੈਂ ਇਸ ਕੰਮ ਵਾਸਤੇ ਕੀ ਕਰ ਰਿਹਾ? ਆਉਣ ਵਾਲੇ ਸਮੇਂ ਦੇ ਵਿੱਚ ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਨੇ, ਮੈਂ ਇੰਡੀਆ ਲੈਵਲ ਤੇ ਪੰਜਾਬ ਲੈਵਲ ਦੇ ਉੱਤੇ ਜਿੰਨੇ ਵੀ ਐਗਜ਼ਾਮਸ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਬੱਚੇ, ਆਪਣੇ punjabi ਸਟੂਡੈਂਟਸ ਦੇ ਸਕਦੇ ਨੇ, ਉਹ ਸਾਰੇ ਐਗਜ਼ਾਮਸ ਦੇ ਵਿੱਚ ਐਗਜ਼ਾਮਸ ਦੇ ਬਾਰੇ ਮੈਂ ਅਲੱਗ-ਅਲੱਗ ਵੀਡੀਓ ਬਣਾਉਂਗਾ। ਹਰ ਇੱਕ ਐਗਜ਼ਾਮ ਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰੂੰਗਾ। ਤੁਸੀਂ ਉਸ ਸਪੈਸੀਫਿਕ ਐਗਜ਼ਾਮ ਦੀ ਨੌਲੇਜ ਹੈ ਜਿਹੜੀ ਉਸ ਵੀਡੀਓ ਦੇ ਵਿੱਚ ਲੈ ਸਕੋਗੇ ਤੇ ਉਸ ਅਕੋਰਡਿੰਗਲੀ ਆਪਣੀ ਤਿਆਰੀ ਸ਼ੁਰੂ ਕਰ ਸਕੋਗੇ। ਇਹੀ ਇਸ ਆਪਣੇ ਚੈਨਲ Theka Punjab Desi Te Angrezi ਦਾ ਟਾਰਗੇਟ ਹੈ, ਮਕਸਦ ਹੈ ਵੀ ਬੱਚਿਆਂ ਨੂੰ ਸਮੇਂ ਤੋਂ ਪਹਿਲਾਂ ਆਪਣੇ ਕਰੀਅਰ ਵਾਸਤੇ ਤਿਆਰ ਕਰਨਾ। ਕੁਝ ਨਿੱਕੀਆਂ ਨਿੱਕੀਆਂ ਗੱਲਾਂ, ਅ ਤੁਹਾਡੀਆਂ ਵੀਕਨੈਸਸ ਕੀ ਨੇ, ਤੁਹਾਡੀ ਸਟਰੈਂਥ ਕੀ ਹੈ, ਕੀ ਤੁਹਾਨੂੰ ਆਪਣੀ ਸਟਰੈਂਥ ਕੀ ਤੁਹਾਨੂੰ ਆਪਣੀ ਸਟਰੈਂਥ ਹੈ ਜਿਹੜੀ ਉਹ ਯੂਜ਼ ਕਰਨੀ ਆਉਂਦੀ ਹੈ? ਕੀ ਤੁਸੀਂ ਆਪਣਾ ਸਮੇਂ ਦੇ ਨਾਲ ਚੱਲਦੇ ਚੱਲਦੇ ਆਪਣੀ ਵੀਕਨੈਸ ਹੈ ਜਿਹੜੀ ਉਹਨੂੰ ਇਰੇਜ਼ ਕਰ ਸਕਦੇ ਹੋ? ਇੱਕ ਐਗਜ਼ਾਮਪਲ ਦਿੰਦਾ। ਮੇਰੀ ਕਲਾਸ ਦੇ ਵਿੱਚ ਮੇਰਾ ਇੱਕ ਦੋਸਤ ਮੈਥਸ ਦੇ ਵਿੱਚੋਂ, ਹਿਸਾਬ ਦੇ ਵਿੱਚੋਂ, ਗਣਿਤ ਦੇ ਵਿੱਚੋਂ ਫੇਲ ਹੁੰਦਾ ਹੁੰਦਾ ਸੀ। ਇੱਕ ਵਾਰ ਉਹ ਗਲਤੀ ਨਾਲ ਪਤਾ ਨਹੀਂ ਕਿਵੇਂ ਪਾਸ ਹੋ ਗਿਆ। ਉਹਨੇ ਆਪਣੇ ਟੀਚਰ ਨੂੰ ਜਾ ਕੇ ਸਾਨੂੰ ਆਪਣਾ ਪੁੱਛਿਆ ਵੀ ਸਰ, ਮੈਥ ਦੇ ਵਿੱਚੋਂ ਪਾਸ ਹੋ ਜਾਂਦੇ ਨੇ? ਸਰ ਹੱਸ ਪਏ, ਕਹਿੰਦੇ ਜਿਹੜੇ ਬਾਕੀ ਕਲਾਸ ਵਾਲੇ ਬੈਠੇ, ਤੈਨੂੰ ਕੀ ਲੱਗਦਾ ਸਾਰੇ ਫੇਲ ਨੇ? ਬਿਲਕੁਲ ਹੋ ਜਾਂਦੇ ਨੇ। ਉਹ ਮੇਰੇ ਦੋਸਤ ਨੂੰ ਉਸ ਵੇਲੇ ਮੈਥ ਦੀ ਚੇਟਕ ਲੱਗ ਗਈ। ਹੌਲੀ ਹੌਲੀ ਉਹਦੇ ਨੰਬਰ ਇੰਪਰੂਵ ਹੁੰਦੇ ਗਏ। ਜਦੋਂ ਦਸਵੀਂ ਦਾ ਰਿਜ਼ਲਟ ਆਇਆ C B S E board ਦਾ, ਤੁਸੀਂ ਹੈਰਾਨ ਹੋਵੋਗੇ, ਜਿਹੜੇ ਅਸੀਂ ਕਲਾਸ ਦੇ ਵਿੱਚੋਂ ਸੈਕੰਡ, ਥਰਡ, ਫੋਰਥ, ਫਸਟ ਆਉਂਦੇ ਹੁੰਦੇ ਸੀ, ਸਾਡੇ ਟੀਚਰ ਨੇ ਸਾਨੂੰ ਆ ਕੇ ਪੁੱਛਿਆ ਵੀ ਤੁਸੀਂ ਤੁਹਾਡੇ ਨੰਬਰ ਕਿੰਨੇ ਆਏ ਨੇ? ਮੇਰੇ ਇਕਾਸੀ ਆਏ ਸੀ, ਮੇਰੇ ਨਾਲ ਦਿਆਂ ਦੇ ਇੱਕ ਦੇ ਤਿਹੱਤਰ ਸੀ, ਇੱਕ ਦੇ ਪਚਾਸੀ ਸੀ। ਉਸ ਮੇਰੇ ਦੋਸਤ ਦੇ ਨੰਬਰ ਮੈਥ ਦੇ ਵਿੱਚੋਂ ਬੇਟਾ C B S E board ਦੇ ਵਿੱਚੋਂ ਉੱਨੀ ਸੌ ਸਤਾਨਵੇਂ ਬੈਚ ਦੇ ਵਿੱਚੋਂ ਸੌ ਮਾਰਕਸ ਆਏ ਸੀਗੇ। ਇਹ ਗੱਲ ਤੁਸੀਂ ਆਪਣੇ ਮਨ ਦੇ ਵਿੱਚ ਨਹੀਂ ਲੈ ਕੇ ਆਉਣੀ ਵੀ ਅਗਰ ਤੁਹਾਡੇ ਵਿੱਚ ਕੋਈ ਵੀਕਨੈਸ ਹੈ ਤਾਂ ਉਹ ਸਾਰੀ ਉਮਰ ਇਹ ਵੀਕਨੈਸ ਰਹੂਗੀ। ਨਹੀਂ, ਤੁਸੀਂ ਵਿਦ ਪ੍ਰੈਕਟਿਸ ਮਿਹਨਤ ਕਰਦੇ ਹੋਏ ਆਪਣੀ ਵੀਕਨੈਸ ਨੂੰ ਪਛਾਣ ਕੇ ਆਪਣੀ ਵੀਕਨੈਸ ਤੋਂ ਫ੍ਰੀ ਹੋ ਸਕਦੇ ਹੋ, ਠੀਕ ਹੈ ਨਾ, ਤੇ ਆਪਣੀ ਸਟਰੈਂਥ ਨੂੰ ਹੋਰ ਵੀ ਜ਼ਿਆਦਾ ਸਟਰੋਂਗ ਕਰ ਸਕਦੇ ਹੋ। ਅਲਟੀਮੇਟਲੀ ਇਹ ਸਾਰੀ ਪਰਸਨੈਲਿਟੀ ਦੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਕਰਨੀਆਂ ਨੇ, ਆਪਣੇ ਆਪ ਨੂੰ ਡਿਵੈਲਪ ਕਰਨਾ। ਕਰੀਅਰ ਦੇ ਵਿੱਚ ਜਾ ਕੇ ਕਿਹੜਾ ਸਾਰਾ ਕੁਝ ਰੁਕ ਜਾਣਾ? ਜਦੋਂ ਤੁਸੀਂ ਜੌਬ ਕਰੋਗੇ, ਉੱਥੇ ਵੀ ਤੁਸੀਂ ਹਰ ਵੇਲੇ ਆਪਣੇ ਆਪ ਨੂੰ ਗਰੋ ਕਰਦੇ ਹੀ ਰਹੋਗੇ। ਇੱਕ ਹੋਰ ਗੱਲ, ਕੁਝ ਕਰੀਅਰਸ ਇਹੋ ਜਿਹੇ ਨੇ, ਕੁਝ ਜੌਬਸ ਇਹੋ ਜਿਹੀਆਂ ਨੇ ਜਿਹਦੇ ਵਾਸਤੇ ਤੁਹਾਨੂੰ ਘਰ ਛੱਡਣਾ ਪੈ ਸਕਦਾ, ਤੁਹਾਡੀ ਪੋਸਟਿੰਗ ਦੂਰ ਹੋ ਸਕਦੀ ਹੈ। ਤੁਸੀਂ ਆਰਮੀ 'ਚ ਜਾਂਦੇ ਹੋ, ਤੁਸੀਂ ਸਾਰਾ ਇੰਡੀਆ ਘੁੰਮੋਗੇ। ਕਾਸ਼ ਪਰਮਾਤਮਾ ਮੈਂ ਵੀ ਟੀਚਰ ਦੀ ਜਗ੍ਹਾ ਉੱਤੇ ਆਰਮੀ ਦੇ ਵਿੱਚ ਗਿਆ ਹੁੰਦਾ, ਸਾਰਾ ਦੇਸ਼ ਘੁੰਮਦਾ। ਚਲੋ, ਸਲੂਟ ਆ ਸਾਡੀ ਇੰਡੀਅਨ ਆਰਮੀ ਨੂੰ।
वाह, क्या एक्टिंग कर रहा है।
ਤੇ ਅਗਰ ਤੁਸੀਂ ਇਹਨਾਂ ਚੀਜ਼ਾਂ ਵਾਸਤੇ ਤਿਆਰ ਹੋ ਤਾਂ ਤੁਸੀਂ ਕਿਤੇ ਵੀ ਰਹਿ ਕੇ ਆਪਣੀ ਜੌਬ ਕਰ ਲਓਗੇ। ਗੱਲ ਹੈ ਤੁਸੀਂ ਅਡੈਪਟ ਕਰ ਪਾਉਂਦੇ ਹੋ ਮਾਹੌਲ ਜਾਂ ਨਹੀਂ। ਇੱਕ ਹੋਰ ਗੱਲ, ਐਗਜ਼ਾਮਸ ਦੀ ਗੱਲ ਕੀਤੀ ਹੈ ਮੈਂ, ਐਗਜ਼ਾਮਸ ਕਲੀਅਰ ਕਰਨ ਦੀ ਗੱਲ ਕੀਤੀ ਹੈ। ਬੇਟਾ, ਐਗਜ਼ਾਮਸ ਤਾਂ ਕਲੀਅਰ ਹੁੰਦੇ ਨੇ ਜੇ ਤੁਸੀਂ ਉਸ ਐਗਜ਼ਾਮਸ ਦੇ ਲੈਵਲ ਦੇ ਹੁੰਦੇ ਹੋ। ਹੁਣ ਨੀਟ ਦਾ ਟੈਸਟ ਹੁੰਦਾ ਹੈ, ਉਹਦੇ ਵਿੱਚੋਂ ਬੱਚੇ ਜਦੋਂ ਸਿਲੈਕਟ ਹੁੰਦੇ ਨੇ ਤਾਂ ਐਮਬੀਬੀਐਸ ਦੇ ਕੋਰਸਸ ਵਿੱਚ ਜਾਂਦੇ ਨੇ। ਉਹ ਟੈਸਟ ਰੱਖਣ ਦਾ ਮਤਲਬ ਕੀ ਹੈ? ਐਂਟਰੈਂਸ ਰੱਖਣ ਐਂਟਰੈਂਸ ਟੈਸਟ ਦਾ ਮਤਲਬ ਕੀ ਹੈ? ਐਂਟਰੈਂਸ ਟੈਸਟ ਦਾ ਮਤਲਬ ਹੈ ਵੀ ਜੇ ਤੁਸੀਂ ਇੱਕ ਖਾਸ ਲੈਵਲ ਦੇ ਇੰਟੈਲੀਜੈਂਟ ਹੋ, ਤੇ ਉਹ ਟੈਸਟ ਕਲੀਅਰ ਕਰਦੇ ਹੋ, ਤਾਂ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਸੈਂਸਿਟਿਵ ਜੌਬ ਆ ਜਿਹੜੀ ਡਾਕਟਰੀ ਦੀ, ਉਹ ਕੋਰਸ ਵਾਸਤੇ, ਤਾਂ ਤੁਸੀਂ ਉਸ ਚੀਜ਼ ਨੂੰ ਉਸ ਕੋਰਸ ਦੇ ਵਿੱਚ ਜਾ ਸਕਦੇ ਹੋ ਤੇ ਤੁਸੀਂ ਇੱਕ ਕਾਬਲ ਡਾਕਟਰ ਬਣ ਸਕਦੇ ਹੋ। ਪਰ ਤੁਸੀਂ ਇੰਟੈਲੀਜੈਂਟ ਘੱਟ ਹੋ, ਤੁਹਾਡੇ ਮਾਰਕਸ ਘੱਟ ਆਉਂਦੇ ਨੇ, ਹੋ ਸਕਦਾ ਤੁਸੀਂ ਵਧੀਆ ਡਾਕਟਰ ਨਾ ਬਣ ਸਕੋ। ਤਾਂ ਇਹ ਐਗਜ਼ਾਮਸ ਇਸ ਵਾਸਤੇ ਬਣੇ ਹੋਏ ਨੇ। ਤੁਸੀਂ ਜ਼ਿਲ੍ਹੇ ਦੇ ਡੀਸੀ ਬਣਨਾ, ਤੁਸੀਂ ਐਸਐਸਪੀ ਬਣਨਾ, ਤੁਸੀਂ ਆਈਏਐਸ, ਆਈਪੀਐਸ ਦੀ ਤਿਆਰੀ ਕਰਨਾ ਚਾਹੁੰਦੇ ਹੋ, ਥੋੜਾ ਜਿਹਾ ਆਪਣੇ ਆਪ ਨੂੰ ਦੇਖਣਾ ਪੈਣਾ ਵੀ ਕੀ ਮੇਰੀ ਇਹ ਜਿਹੜੀ ਪਰਸਨੈਲਿਟੀ ਹੈ ਇੰਨਾ ਪ੍ਰੈਸ਼ਰ, ਇੰਨੀਆਂ ਚੀਜ਼ਾਂ ਨੂੰ ਝੱਲ ਸਕਦੀ ਹੈ। ਤੇ ਅਗਰ ਤੁਸੀਂ ਸੱਚਮੁੱਚ ਇਹਨਾਂ ਚੀਜ਼ਾਂ ਨੂੰ ਹੈਂਡਲ ਕਰ ਸਕਦੇ ਹੋ ਤਾਂ ਤੁਸੀਂ ਇਸ ਇਹਨਾਂ ਐਗਜ਼ਾਮਸ ਦੀ ਤਿਆਰੀ ਕਰੋ, ਇਸ ਚੀਜ਼ ਵਾਸਤੇ ਆਪਣੀ ਐਨਰਜੀ ਨੂੰ ਲਾਓ। ਤਾਂ ਕਿ ਵੀਡੀਓ ਲੰਬੀ ਨਾ ਹੋ ਜਾਵੇ, ਜਾਂਦੇ ਜਾਂਦੇ ਇੱਕ ਦੋ ਪੁਆਇੰਟ ਹੋਰ ਡਿਸਕਸ ਕਰਨਾ ਚਾਹੁੰਦਾ। ਆਪਣੀ ਲਾਈਫ ਦੇ ਵਿੱਚ ਕਦੇ ਵੀ ਇੱਕ ਪਲਾਨ ਬਣਾ ਕੇ ਨਾ ਚੱਲਿਓ ਵੀ ਇੱਕ ਚੀਜ਼ ਤੁਸੀਂ ਸੋਚ ਲਈ, ਇੱਕ ਕਰੀਅਰ ਡਿਸਾਈਡ ਕਰ ਲਿਆ ਤੇ ਤੁਸੀਂ ਸਾਰੀ ਐਨਰਜੀ ਉਹਦੇ ਉੱਤੇ ਫੋਕਸ ਕਰਤੀ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, "Never put all the eggs in one basket." ਇਹ ਅਗਰ ਸਾਰੇ ਅੰਡੇ ਆਪਾਂ ਇੱਕ ਟੋਕਰੀ ਦੇ ਵਿੱਚ ਪਾ ਦਾਂਗੇ ਤਾਂ ਟੁੱਟਣ ਦਾ ਖਤਰਾ ਹੈ। ਹਮੇਸ਼ਾ ਆਪਣੀ ਲਾਈਫ ਦੇ ਵਿੱਚ ਬੇਟਾ plan A, plan B, plan C, ਦੋ ਤਿੰਨ ਪਲਾਨਸ ਬਣਾ ਕੇ ਚੱਲੋ, ਠੀਕ ਹੈ ਨਾ? ਤੁਸੀਂ ਐਮਬੀਬੀਐਸ ਦੇ ਵਿੱਚ ਨਹੀਂ ਪਹੁੰਚ ਸਕੇ, ਘੱਟੋ ਘੱਟ ਤੁਸੀਂ ਨਰਸਿੰਗ ਜਾਂ ਬੀਡੀਐਸ ਜਾਂ ਕਿਸੇ ਹੋਰ ਕੋਰਸ ਤੱਕ ਪਹੁੰਚਣ ਦੇ ਵਿੱਚ ਜ਼ਰੂਰ ਕਾਬਲ ਹੋਣੇ ਚਾਹੀਦੇ ਹੋ। ਅੱਜ ਵਾਲੀ ਵੀਡੀਓ ਤੋਂ ਬਾਅਦ ਵਿੱਚ ਜਿਹੜੀ ਮੇਰੀ ਅਗਲੀ ਵੀਡੀਓ ਹੈ, ਉਹਦੇ 'ਚ ਮੈਂ ਆਪਣੀ ਕਹਾਣੀ ਸ਼ੇਅਰ ਕੀਤੀ ਹੈ ਤੇ ਇਹ ਚੀਜ਼ ਮੇਰੀ ਲਾਈਫ ਦੇ ਵਿੱਚ ਮੇਰੇ ਬਹੁਤ ਜ਼ਿਆਦਾ ਕੰਮ ਆਈ ਹੈ। ਸੋ ਹਮੇਸ਼ਾ ਪਲਾਨ B ਤੇ ਪਲਾਨ C ਹੈ ਜਿਹੜਾ ਆਪਣੀ ਲਾਈਫ ਦੇ ਵਿੱਚ ਨਾਲ ਲੈ ਕੇ ਚੱਲੋ। ਜਾਣ ਤੋਂ ਪਹਿਲਾਂ ਹੁਣ ਇੱਕ ਤੁਹਾਡੇ ਵਾਸਤੇ ਹੋਮਵਰਕ। ਇਹ ਜਿੰਨੇ ਵੀ ਮੈਂ ਪੁਆਇੰਟ ਤੁਹਾਨੂੰ ਦੱਸੇ ਨੇ, ਬੋਲੇ ਨੇ, ਇਹ ਸਾਰੇ ਆਪਣੇ ਪੇਰੈਂਟਸ ਨਾਲ, ਆਪਣੇ ਟੀਚਰਸ ਨਾਲ ਡਿਸਕਸ ਕਰੋ, ਆਪਣੇ ਆਪ ਨਾਲ ਡਿਸਕਸ ਕਰੋ। ਅਲਟੀਮੇਟਲੀ ਜੱਜ ਤੁਸੀਂ ਹੋ, ਤੁਸੀਂ ਆਪਣੇ ਆਪ ਬਾਰੇ ਫੈਸਲਾ ਕਰਨਾ ਹੈ ਵੀ ਤੁਸੀਂ ਕਿਸ ਲਾਈਨ ਵਾਸਤੇ ਬਣੇ ਹੋਏ ਹੋ। ਇੱਕ ਹੋਰ ਹੋਮਵਰਕ, ਇਮਤਿਆਜ਼ ਅਲੀ ਬਾਲੀਵੁੱਡ ਦੇ ਵਿੱਚ ਬਹੁਤ ਵਧੀਆ ਡਾਇਰੈਕਟਰ ਨੇ, ਉਹਨਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਬਣਾਈਆਂ ਨੇ। ਇੱਕ ਉਹਨਾਂ ਦੀ ਫਿਲਮ ਨੇ ਜਿਹਨੇ ਜਿਹਨੇ ਮੇਰੀ ਜ਼ਿੰਦਗੀ ਚੇਂਜ ਕਰਤੀ ਸੀ, ਮੇਰੀ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਇਨਫਲੂਐਂਸ ਪਾਇਆ ਸੀ, ਪਤਾ ਨਹੀਂ ਕਿੰਨੇ ਲੋਕਾਂ ਦੀ ਲਾਈਫ ਚੇਂਜ ਕਰਤੀ ਸੀ। ਉਹ ਉਹਨਾਂ ਦੀ ਮੂਵੀ ਦਾ ਨਾਮ ਹੈ ਤਮਾਸ਼ਾ। ਰਣਬੀਰ ਕਪੂਰ ਤੇ ਦੀਪਿਕਾ ਪਾਦੂਕੋਨ ਦੀ ਮੂਵੀ ਹੈ। ਮੂਵੀ ਦੇ ਵਿੱਚ ਰਣਬੀਰ ਕਪੂਰ ਦਾ ਨਾਮ ਡੌਨ ਵੇਦ ਹੈ ਤੇ ਦੀਪਿਕਾ ਦਾ ਨਾਮ ਤਾਰਾ ਹੈ। ਦੋਏ ਜਾਣੇ ਕੋਰਸਿਕਾ ਦੇ ਵਿੱਚ ਮਿਲਦੇ ਨੇ, ਘੁੰਮਦੇ ਫਿਰਦੇ ਨੇ, ਇਕੱਠੇ ਰਹਿੰਦੇ ਨੇ, ਇੱਕ ਦੂਜੇ ਦੀਆਂ ਆਦਤਾਂ ਦੇਖਦੇ ਨੇ, ਅਲੱਗ ਹੋ ਜਾਂਦੇ ਨੇ। ਕਾਫੀ ਸਮੇਂ ਬਾਅਦ ਜਦੋਂ ਤਾਰਾ ਦੁਬਾਰਾ ਵੇਦ ਨੂੰ ਮਿਲਦੀ ਹੈ, ਉਹ ਦੇਖਦੀ ਹੈ ਵੀ ਉਹ ਕਿਤੇ ਜੌਬ ਕਰ ਰਿਹਾ ਹੈ, ਪਰ ਉਹਦੀ ਪਰਸਨੈਲਿਟੀ ਦੇ ਵਿੱਚ ਚੇਂਜ ਆ ਚੁੱਕੀ ਹੈ ਤੇ ਉਹ ਉਹਨੂੰ ਮਿਲ ਕੇ ਉਹ ਗੱਲ ਦੱਸਦੀ ਹੈ ਵੀ ਤੂੰ ਤਾਂ ਇਹੋ ਜਿਹਾ ਹੈ ਨਹੀਂ, ਤੂੰ ਤਾਂ ਕੁਝ ਹੋਰ ਰਿਹਾ, ਵੀ ਤੂੰ ਇਹ ਕੀ ਕਰਨ ਲੱਗਿਆ ਹੋਇਆ ਇੱਥੇ, ਐਕਟਿੰਗ ਕਿਉਂ ਕਰ ਰਿਹਾ? ਉਹ ਮੰਨਦਾ ਨਹੀਂ ਹੈਗਾ, ਉਹਨੂੰ ਲੱਗਦਾ ਵੀ ਨਹੀਂ, ਤੂੰ ਝੂਠ ਬੋਲ ਰਹੀ ਹੈ। ਪਰ ਅੰਦਰ ਖਾਤੇ ਉਹਦਾ ਉਹ ਇਮੋਸ਼ਨ ਟੱਚ ਹੋ ਜਾਂਦਾ ਹੈ ਤੇ ਉਹਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ ਹੈ ਵੀ ਸੱਚਮੁੱਚ ਮੈਂ ਤਾਂ ਕਿਸੇ ਹੋਰ ਕੰਮ ਵਾਸਤੇ ਬਣਿਆ ਹੋਇਆ।
ਮੈਂ ਹੁਣ ਸਾਰੀ ਫਿਲਮ ਦੀ ਕਹਾਣੀ ਨਹੀਂ ਸੁਣਾਉਣੀ ਤੁਹਾਨੂੰ। ਫਿਲਮ ਬੋਰ ਨਾ ਹੋਇਓ, ਵਿਜ਼ੂਅਲਸ ਜੇ ਦੇਖ ਕੇ ਘਬਰਾਇਓ ਨਾ। ਸਭ ਤੋਂ ਪਹਿਲਾਂ ਜਾ ਕੇ ਸਾਰੇ ਕੰਮ ਛੱਡ ਕੇ ਤਮਾਸ਼ਾ ਫਿਲਮ ਦੇਖੋ, ਕਿਸ ਤਰ੍ਹਾਂ ਇਨਰ ਰਿਅਲਾਈਜੇਸ਼ਨ ਹੁੰਦੀ ਹੈ, ਕਿਸ ਤਰ੍ਹਾਂ ਕੋਈ ਬੰਦਾ ਆਪਣੇ ਅਸਲ ਗੋਲ ਤੱਕ ਪਹੁੰਚਦਾ ਹੈ ਤੇ ਉੱਥੇ ਜਾ ਕੇ ਉਹਨੂੰ ਇੱਕ ਸੈਟੀਸਫੈਕਸ਼ਨ ਮਿਲਦੀ ਹੈ ਵੀ ਹਾਂ, ਵਾਕਈ ਮੈਂ ਇਸ ਕੰਮ ਵਾਸਤੇ ਬਣਿਆ ਹੋਇਆ। ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਬੜੇ ਹੋ ਕੇ ਕਿਸੇ ਕਰੀਅਰ ਦੇ ਵਿੱਚ ਜਾ ਕੇ ਇਹ ਚੀਜ਼ ਰਿਅਲਾਈਜ਼ ਕਰੋ ਵੀ ਮੈਂ ਗਲਤ ਜਗ੍ਹਾ ਤੇ ਆ ਗਿਆ, ਤਾਂ ਮੈਂ ਹੁਣੇ ਗਾਈਡ ਕਰੂੰਗਾ, ਸੁਜੈਸਟ ਕਰੂੰਗਾ ਵੀ ਇਹ ਮੂਵੀ ਦੇਖਿਓ, ਕਿਵੇਂ ਲੱਗੀ। ਹਾਂ, ਮੈਂ ਗਰੰਟੀ ਦਿੰਦਾ, ਮੂਵੀ ਦੇਖਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਸੱਚਮੁੱਚ ਤੁਹਾਡੇ ਅੰਦਰ ਕੋਈ ਇਹੋ ਜਿਹੀ ਚੀਜ਼ ਟੱਚ ਹੋ ਜਾਊਗੀ ਜੋ ਮੈਂ ਆਪਣੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਤੁਹਾਡੀ ਉਹ ਚੀਜ਼ ਟੱਚ ਕਰਨੀ ਹੈ। ਠੀਕ ਹੈ ਨਾ? ਆਪਣੀ ਲਾਈਫ ਦਾ ਏਮ ਲੱਭੋ, ਆਪਣੀ ਲਾਈਫ ਦਾ ਅਸਲੀ ਮਕਸਦ ਲੱਭੋ, ਸਹੀ ਕਰੀਅਰ ਦੀ ਆਪਣਾ ਚੁਆਇਸ ਕਰੋ। ਇਹ ਜਿੰਨੇ ਵੀ ਪੁਆਇੰਟ ਮੈਂ ਡਿਸਕਸ ਕੀਤੇ ਨੇ, ਪਰਸਨੈਲਿਟੀ ਟਾਈਪਸ, ਕਰੀਅਰ ਟਾਈਪਸ, ਕਿੰਨੇ ਤਰ੍ਹਾਂ ਦੀ ਜੌਬ, ਇਹਨੂੰ ਬਹੁਤ ਡਿਟੇਲ ਦੇ ਵਿੱਚ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਡਿਟੇਲ ਦੇ ਵਿੱਚ ਡਿਸਕਸ ਕਰੂੰਗਾ। ਜਿਹੜੀ ਵੀਡੀਓ ਤੁਹਾਡੇ ਵਾਸਤੇ ਬਣੀ ਹੋਈ ਹੋਊਗੀ, ਜ਼ਰੂਰ ਦੇਖਿਓ, ਸਾਰੀਆਂ ਹੀ ਦੇਖਿਓ, ਠੀਕ ਹੈ ਨਾ? ਉਹ ਚੀਜ਼ ਮੈਨੂੰ ਮੋਟੀਵੇਟ ਕਰੂਗੀ। ਤਾਂ ਆਪਣਾ ਹੋਮਵਰਕ ਕਰਦੇ ਰਹੋ ਤਾਂ ਕਿ ਤੁਸੀਂ ਆਪਣੇ ਸਹੀ ਕਰੀਅਰ ਦੇ ਉੱਤੇ ਪਹੁੰਚ ਜਾਵੋ। ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅਲਟੀਮੇਟਲੀ ਬੇਟਾ, ਅਸੀਂ ਲਾਈਫ ਦੇ ਵਿੱਚ ਇੱਕ ਦੂਜੇ ਦੀ ਹੈਲਪ ਕਰਨ ਵਾਸਤੇ ਆਏ ਹੋਏ ਹਾਂ, ਠੀਕ ਹੈ ਨਾ? ਚਲੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਮੇਰੀ ਕਹਾਣੀ ਸੁਣਿਓ, ਆਸ ਕਰਦਾ ਤੁਹਾਨੂੰ ਮੇਰੀ ਕਹਾਣੀ ਹੈ ਜਿਹੜੀ ਪਸੰਦ ਆਊਗੀ ਤੇ ਤੁਹਾਨੂੰ ਕੋਈ ਸਿੱਖਿਆ ਦੇ ਕੇ ਜਾਊਗੀ। ਵੀਡੀਓ ਥੋੜੀ ਜੀ ਪਹਿਲਾਂ ਬਣਾਈ ਸੀਗੀ, ਐਡੀਟਿੰਗ ਥੋੜੀ ਜੀ ਖਰਾਬ ਹੋਈ ਹੋਈ ਹੈ, ਅਵੋਇਡ ਕਰ ਦਿਓ। ਠੀਕ ਹੈ ਜੀ, ਮਿਲਦੇ ਰਹਾਂਗੇ। ਤੁਹਾਡਾ ਆਪਣਾ ਦਰਸ਼ਨਦੀਪ ਜਰਗੜੀ।